ਇਹ ਕੀ ਕਰਨ ਡਿਆ ਵਾ?
ਆ ਖਬਰਾਂ ਸੁਣ, ਤਾਜ਼ੀਆਂ ਤਾਜ਼ੀਆਂ ਵੇਖਣ ਡਿਆ ਤਾਜ਼ੀਆਂ।
ਆਹੋ, ਤਾਜ਼ੀਆਂ ਤਾਜ਼ੀਆਂ ਵੇਖ, ਉਂਗਲਾਂ ਹੀ ਮਾਰਦਾ ਰਹਿਣਾ ਤੂੰ, ਇਹਨੂੰ ਕਸਾ ਲੈਣਾ ਵਾ, ਫੇਰ ਪੈਸੇ ਲਾਵੇਂਗਾ।
ਇਹ ਇਹਨਾਂ ਕੱਚ ਵਾ, ਇਹਦਾ ਕੀ ਘਸ ਜਾਣਾ ਕੱਚ ਦਾ?
ਆਹੋ, ਕੱਚ ਵਾ, ਫੇਰ ਮੁੜ ਕੇ ਆਖਣਾ ਪੈਸੇ ਦੇ, ਮੈਂ ਇਹ ਖਰਾਬ ਹੋ ਗਿਆ ਵਾ, ਤੇ ਉਂਗਲਾਂ ਮਾਰ ਮਾਰੇ ਘਸਣਾ ਹੀ ਆ, ਹੋਰ ਇਹਨੂੰ ਕੀ ਹੋਣਾ ਵਾ?
ਉਹ ਇਹਨੇ ਘਸਦਾ ਥੋੜੀ, ਇਹ ਕੱਚ ਵਾ, ਕੱਚ ਵੀ ਕਦੀ ਘਸਿਆ ਵੇਖਿਆ ਹੀ?
ਜਦੋਂ ਹਰ ਵੇਲੇ ਉਹਨੂੰ ਐਵਾਂ ਕਰੀ ਜਾਣਾ ਕਰੀ ਜਾਣਾ, ਤਾਂ ਉਹ ਤਾਂ ਕੁਛ ਨਾ ਕੁਛ ਹੋਣਾ।
ਉਹ ਮਾਤਾ, ਖਬਰਾਂ ਵੇਖਣ ਡਿਆ ਮੈਂ, ਇਹਨੂੰ ਹੈ ਵਾ।
ਖਬਰਾਂ ਵੇਖਣ ਡਿਆ।
ਆਹ,
ਮੈਂ ਤਾਂ ਜਦੋਂ ਵੇਹਨੀ ਉਦੋਂ ਹੀ ਤੇਰੀਆਂ ਹੋਏ ਹੋਏ ਉਂਗਲਾਂ ਹੁੰਦੀਆਂ, ਤੈਨੂੰ ਕੁਛ ਨਾ ਕੁਛ ਤੇ ਹੋਣਾ ਹੀ ਆ।
ਕਰਵਾ ਨਾ ਦਈ, ਉਦਾਂ ਤਾਂ ਕੁਛ ਹੋਣਾ ਨਹੀਂ ਇਹਨੂੰ।
ਹੋਣਾ ਨੀ ਗਾ।
ਆਹ, ਤੂੰ ਚੌਵੀ ਘੰਟੇ ਨਾ ਪੈਸਿਆਂ ਨੂੰ ਕਰਦੀ ਰਿਹਾ ਵੀ ਹਾਂ ਇੱਥੇ ਪੈਸੇ ਲੱਗ ਜਾਣੇ, ਇੱਥੇ ਪੈਸੇ ਲੱਗ ਜਾਣੇ। ਜਿਹੜੀ ਚੀਜ਼ ਖਰਾਬ ਹੋ ਜੇ, ਖਰਾਬ ਹੋ ਲੱਗ ਜਾਣਗੇ ਤੇ ਫੇਰ ਕੀ ਹੋ? ਇੱਕ ਤਰ੍ਹਾਂ ਕੇ ਖੜਦੀ ਪੈਸੇ।
ਆਹ, ਪੈਸੇ ਹੈ ਕਿੱਥੇ ਆ?
ਹੈ ਕਿੱਥੇ?
ਕਿਤੇ ਕੰਜੂਸੀ ਤਾਂ ਮਾਸਾ ਨਹੀਂ ਨਾ ਤੇਰੇ ਚ ਤੇ ਨਾ ਤੇਰੀ ਘਰ ਦੀ ਚ।
ਹੱਡ ਕੋ ਨਹੀਂ ਹੁੰਦੀ। ਆਹ, ਤੂੰ ਕਰ ਲਈ ਹੈ ਨਾ?
ਕਰ ਲਈ ਯਾਰ, ਬਣਾਉਣ ਡਈ ਆ, ਤੁਹਾਡਾ ਬਣ ਗਿਆ ਵਾ ਸਭ ਕੁਛ।
ਹਾਂ ਤਾਂ ਕੋਈ ਚੈਨ ਦੀ ਪੀਣ ਤੋਂ ਕੋਈ ਚੀਜ਼ ਮੰਗੀ, ਉਹ ਲੈ ਕੇ ਨਹੀਂ ਦਿੱਤੀ ਸਾਨੂੰ।
ਲੈ ਕੇ ਨਹੀਂ ਦਿੱਤੀ।
ਹਾਂ,
ਕੀ ਨਹੀਂ ਤੈਨੂੰ ਲੈ ਕੇ ਦੇਈਦਾ, ਸਭ ਕੁਛ ਤੇ ਤੇਰੇ ਕੋਲ ਵਾ।
ਆ ਹੁਣ ਹੀ ਵੱਡੇ ਹੋ ਕੇ ਲੈ ਕੇ ਦਿੱਤਾ, ਨਿੱਕੇ ਨੂੰ ਕਿਹੜੀ ਲੈ ਕੇ ਦਿੰਦੀ ਹੁੰਦੀ, ਉਹ ਕੰਜੂਸੀਆਂ ਕਰਦੀ ਸੀ।
ਲੈ ਤਾਂ ਨਿੱਕੇ ਹੋਇਆਂ ਚੀਜ਼ਾਂ ਤੋੜਨੀਆਂ ਹੀ ਆ, ਬਾਜ਼ੀਆਂ ਹੀ ਮੰਗਦਾ ਹੁੰਦਾ ਸੀ ਤੂੰ, ਹੋਰ ਕੀ ਮੰਗਦਾ ਸੀ ਮੇਰੇ ਕੋਲ?
ਬਾਜ਼ੀਆਂ ਹੋਰ ਲੈਣਾ, ਨਿਆਣੇ ਨੇ ਬਾਜ਼ੀਆਂ ਮੰਗਣੀਆਂ।
ਤਾਂ ਜਿਹੜੀਆਂ ਮਹਿੰਗੀਆਂ ਬਾਜ਼ੀਆਂ ਵਾ।
ਆਹ,
ਹੁਣ ਚੱਲ ਤੈਨੂੰ ਲੈਣਾ ਹੀ ਲੈ, ਤਾਂ ਤੂੰ ਮੇਰੇ ਕੋਲ ਲੈਣਾ ਵਾ, ਬਦੋ ਬਦੀ ਵੀ ਆਖ ਦੇਣਾ ਮਾਤਾ ਦੇ ਪੈਸੇ, ਤੇ ਮੈਂ ਲੈ ਕੇ ਦਿੰਦੀ ਤੇ ਹੈਗੀ ਆ ਤੈਨੂੰ, ਕੀ ਕਰਾਂ ਮੈਂ?
ਤੇ ਤੇਥੋਂ ਹੀ ਲੈਣੇ, ਹੋਰ ਕਿਹਦੇ ਕੋਲ ਲੈਣੇ ਆ? ਆਹ, ਚੱਲ ਲੜਿਆ ਘੱਟ, ਬੋਲਿਆ ਘੱਟ ਕਰ, ਨਾ ਲੜਿਆ ਕਰ ਇੰਨਾ।
ਬੋਲਿਆ ਘੱਟ ਕਰ, ਜੇ ਮੈਂ ਆਨੀ ਆ ਸੱਚੀ ਗੱਲ ਤੇ ਫੇਰ ਆਖ ਦਿੰਦਾ ਬੋਲਦੀ ਆ।
ਉਹਦਾ ਤੇਰਾ ਨਿਆਣਾ ਵਰਗਾ ਸੁਭਾਅ ਹੋ ਗਿਆ ਹਰ ਗੱਲ ਤੇ।
ਨਿਆਣਿਆਂ ਵਰਗਾ ਹੋ ਗਿਆ, ਗਾਂਹ ਗਾਂਹ ਹੁਣ ਨਿਆਣਿਆਂ ਵਰਗਾ ਹੀ ਹੋਣਾ ਵਾ ਕਿ।
ਉਹ ਚੱਲ ਉਹਨੂੰ ਗੋਪੀ ਮਾਰਵਾ ਦੇ, ਚਾਹ ਬਣਾਏ।
ਗੋਪੀ ਉਰੇ ਆ, ਕੀ ਕਰਦੀ ਆਈ ਆ?
ਕੁਛ ਨੀ, ਘਰ ਰਸੋਈ 'ਚ ਹੀ ਕੰਮ ਡਈ ਸੀ ਕਰਨ।
ਏਦਾਂ ਕਰ ਵੀ ਚਾਹ ਲਿਆ ਬਣਾ ਕੇ, ਚਾਹ ਨੂੰ ਜੀ ਕਰਨ ਡਿਆ ਵਾ।
ਚਾਹ ਐ ਮਿੱਠਾ ਪੱਤੀ ਚੰਗੀ ਤਰ੍ਹਾਂ ਪਾ ਕੇ ਨਾ, ਵਧੀਆ ਚਾਹ ਬਣਾ ਕੇ ਲਿਆ, ਮਸਾਲੇ ਮਸੂਲੇ ਪਾ ਕੇ।
ਆਹੋ, ਪੱਤੀ ਮਿੱਠਾ ਪਾ ਕੇ ਸ਼ੂਗਰ ਕਰਾਉਣੀ ਆ ਇੰਨਾ ਮਿੱਠਾ ਪੱਤੀ ਪਾ ਕੇ?
ਐਵੇਂ ਸ਼ੂਗਰ ਹੋ ਜੂਗੀ। ਹੁਣ ਚਾਹ ਸਵਾਦ ਜੇ ਮਿੱਠਾ ਹੋਊਗਾ, ਪੱਤੀ ਉਹਦੇ ਚ, ਫੇਰ ਚਾਹ ਸਵਾਦ ਲੱਗੂਗੀ।
ਹਿਸਾਬ ਦੀ ਪਾਵੀਂ ਤੂੰ, ਬਹੁਤੀ ਨਾ ਪਾਵੀਂ।
ਤੂੰ ਪੂਰੀ ਪਾ ਕੇ ਲਿਆ, ਐ ਵਧੀਆ ਮਸਾਲੇ ਮਸੂਲੇ ਪਾ ਕੇ ਚਾਹ ਲਿਆ, ਕੰਨ ਖਲੋਏ ਜਾ ਚਾਹ
ਐ
ਤੇ ਮੈਂ ਹੁਣ ਮੰਨਾਂ ਕਿਹਦੀ?
ਦੇ ਵਿੱਚ। ਮੰਨ ਲਾ ਵੀ ਜਿਹੜੀ ਮਾਲਕਣ ਬੈਠੀ ਵੀ ਉਹਦੀ ਮੰਨ ਲਾ, ਉਹ ਤੇ ਕਹਿੰਦੀ ਵੀ ਤੱਤਾ, ਫਿਰ ਤਾਂ ਕਹਿ ਗਰਮ ਪਾਣੀ ਕਰਕੇ ਪਾ ਪਾ ਪਿਆ ਲਿਆ, ਉਹ ਪੀ ਲੈਂਦੇ ਆਪਾਂ।
ਏਦਾਂ ਹੀ ਕਰਦਾ ਹੁੰਦਾ ਵਾ। ਚਾਹ ਤੂੰ ਬਣਾ ਕੇ ਲਿਆ ਚਾਹ,
ਚਾਹ ਨੂੰ ਤੇ ਮੇਰਾ ਬੜਾ ਦਿਲ ਕਰਨ ਡਿਆ ਸੀਗਾ, ਮੈਂ ਕਿਹਾ ਚੱਲ।
ਆਹ, ਵਧੀਆ ਚਾਹ ਬਣਾ ਕੇ ਲਿਆ।
ਠੀਕ ਆ।
ਹਿਸਾਬ ਦਾ ਪਾਵੀਂ, ਇਹਦੀ ਕਿਹੜੀ ਗੱਲ ਵਾ।
ਠੀਕ ਆ।
ਆਹ
ਇਦਾਂ ਕਰ ਵੀ ਆਪ ਬਣਾ ਲਿਆ ਫਿਰ।
ਆਪ ਬਣਾ ਲਿਆ, ਅੱਜ ਮੈਂ ਚਾਹ ਬਣਾ ਲਿਆਵਾਂ, ਭਲਕੇ ਆਖਾਂਗਾ ਰੋਟੀਆਂ ਪਕਾ ਤੂੰ।
ਲੈ ਆ ਗਈ ਚਾਹ।
ਆ ਲਓ।
ਹੈ ਨੀ ਵੇਖ ਸਵਾਦ ਚਾਹ ਬਣਾਈ।
ਚਾਹ ਸਵਾਦ ਬਣਾਈ ਆ। ਕੀ ਵਿੱਚ ਪਾਇਆ ਈ ਉਹ?
ਪੀ ਕੇ ਵੇਖੋ ਤਾਂ,
ਘੁੱਟ ਭਰ ਕੇ ਵੇਖ।
ਕਾ ਥੋੜੀ ਜਿਹੀ ਲੱਲਾ, ਮੈਂ ਨਹੀਂ ਇੰਨੀ ਪੀਣੀ।
ਕਿਉਂ?
ਨਹੀਂ, ਮੈਨੂੰ ਤਾਂ ਕੜੰਗੀ ਜੀ ਵੇਖਣ ਨੂੰ ਲੱਗਣ ਡਈ ਆ ਤੇ
ਕੜੰਗੀ ਵਿੱਚ ਇਹ ਪਾਤਾ ਵਾ, ਉਹ ਮਸਾਲਾ ਜ਼ਿਆਦਾ ਪਾਤਾ।
ਵੇਖਣ 'ਚ ਹੀ ਲੱਗੀ ਜਾਣ ਡਿਆ ਵਾ। ਤੇ
ਤੈਨੂੰ ਵੀ ਨਾ ਮਾਤਾ।
ਕੀ ਪਾਇਆ ਵਿੱਚ?
ਪੀ ਕੇ ਤੇ ਵੇਖੋ ਤੁਸੀਂ।
ਵੇਖਾਂ ਕਿਸ ਤਰ੍ਹਾਂ ਦੀ ਕੜੰਗੀ ਚਾਹ ਵਾ। ਕੀ ਵਿੱਚ ਪਾ ਕੇ ਲਿਆਈ ਆ?
ਚਾਹ ਮਿ- ਮਿੱਠਾ ਪੱਤੀ ਪਾਇਆ ਤੇ ਇੱਕ ਇਲਾਚੀ ਪਾਈ ਵਿੱਚ।
ਇੱਕ ਲੈਚੀ
ਆਹੋ।
ਦੋ ਤਿੰਨ ਵਾਰ ਪਾਈ ਦੀ ਇੱਕ ਲੈਚੀ ਜਿਹੜੀ ਆ।
ਹਾਏ ਰੱਬਾ, ਇੱਕ ਦੋ ਇੱਕ ਲਾਸ਼ ਨੂੰ ਦੋ ਤਿੰਨ ਵਾਰ ਕਿੱਦਾਂ ਪਾਉਣਾ?
ਤੇ ਹੋਰ ਉਹਨੂੰ ਕੁੱਟ ਲੋ, ਤਮਾਸ਼ਾ ਪਾ ਲੋ ਉਹਦੇ ਵਿੱਚ।
ਆਹ ਤੇ ਬਾਅਦ ਚੋਂ ਮੈਂ ਸਾਂਭਣੀ ਕਿੱਥੇ ਆ? ਆਹੋ ਤੇ ਉਹ ਤੇ ਉਹ ਦੇ ਆਹੋ ਉਹ ਦੇ ਗਵਾਚ ਜਾਣੀ ਆ ਬਾਕੀ ਜਿਹੜੀ ਆ।
ਸਾਹਮਣ ਨੂੰ ਤੇਰੇ ਘਰ ਹੈ ਨੀ ਕੁਛ ਵੀ।
ਮਾਤਾ
ਉਹ ਕਿਸੇ ਭਾਂਡੇ 'ਚ ਵੀ ਪਾ ਕੇ ਰੱਖ ਲਈਦੀ ਆ, ਕਿਸੇ ਕਾਗਜ਼ 'ਚ ਵੀ ਵਲੇਟ ਕੇ ਰੱਖ ਲਈਦੀ ਆ। ਕੋਈ ਅਕਲ ਸਿੱਖੀ ਦੀ ਹੁੰਦੀ ਆ।
ਆਹ ਇੱਕ ਲਾ ਲਾਚੀ ਨੂੰ ਤਿੰਨ ਚਾਰ ਵਾਰੀ ਪਾਉਣਾ।
ਤੇ ਦੁੱਧ ਕਿੰਨਾ ਪਾਇਆ ਈ?
ਆਹੋ ਤੇ ਤਿੰਨ ਕੱਪ ਚਾਹ ਦੇ ਬਣਾਏ ਸੀਗੇ ਤੇ ਮੈਂ ਦੂਜਾ ਦੋ ਕੱਪ ਪਾਣੀ ਦੇ ਪਾ ਲਿਆ ਤੇ ਇੱਕ ਕੱਪ ਦੁੱਧ ਦਾ ਪਾ ਲਿਆ।
ਇੱਕ ਕੱਪ ਦੁੱਧ ਦਾ ਪਾ ਲਿਆ।
ਦੁੱਧ ਵੀ ਜ਼ਿਆਦਾ ਪਾਤਾ ਇਹਨੇ।
ਤੇ ਹੋਰ ਕੀ ਆ?
ਹੂੰ
ਵੇਖਾਂ ਚਾਹ ਲੰਘਣ ਨੀ ਡਈ ਕਿਤੇ।
ਡੋਲ ਦੇ।
ਆਹ ਤੇ ਹੁਣ ਇੰਨਾ ਦੁੱਧ ਪਾਇਆ, ਹੁਣ ਪੀ ਲਓ।
ਪਾਇਆ ਦੁੱਧ। ਤੁਸੀਂ ਪੀਓ, ਮੈਂ ਨਹੀਂ ਪੀਣੀ।
ਆਹੋ, ਜ਼ਿਆਦਾ ਮਸਾਲਾ ਨਹੀਂ ਪੀਂਦੀ ਇਹ।
ਆਹੋ, ਤੂੰ ਵੀ ਅੱਧਾ ਕੱਪ ਦੁੱਧ ਦਾ ਪਾ। ਕੱਪ ਇਹ ਮੈਂ ਦੁੱਧ ਦਾ ਪਾ ਲਿਆ ਤਾਂ ਤਿੰਨ ਕੱਪ ਦੋ ਪਾ ਲਏ।
ਦੁੱਧ ਅੱਗੇ ਕਹਿ ਘਰੇ ਰਹਿਣ ਦਿੰਦੀ ਆ, ਸਾਰਾ ਸਵੇਰੇ ਡੇਅਰੀ ਭੇਜ ਦਿੰਦੀ।
ਤੇ ਐਵੇਂ ਡੇਅਰੀ ਭੇਜ ਦਿੰਨੀ ਆ? ਕਾਹਦੇ ਨਾਲ ਪਲੇ ਹੀ ਹੋ ਤੁਸੀਂ ਜੇ ਮੈਂ ਡੇਅਰੀ ਪਾ ਦਿੰਨੀ ਆ? ਤੇ ਐਡੇ ਐਡੇ ਜਵਾਨ ਕਾਹਦੇ ਨਾਲ ਹੋ ਗਿਆ ਤੂੰ?
ਮੱਝ ਮੱਝ ਮਗਰੋਂ ਚੋਈ ਦੀ ਆ, ਪਹਿਲਾਂ ਹੀ ਮਿਣ ਮਿਣ ਕੇ ਰੱਖਿਆ ਹੁੰਦਾ ਆ, ਉੱਥੇ ਦੇ ਆ ਤੇ ਆ ਉੱਥੇ ਦੇ ਆ।
ਮੈਂ ਨਹੀਂ ਦਿੰਦੀ, ਤੁਸੀਂ ਦੇ ਆਇਆ ਕਰਿਓ ਪਾ ਕੇ।
ਇੰਨੀਆਂ ਨਹੀਂ ਕੰਜੂਸੀਆਂ ਮਾਤਾ ਚੰਗੀਆਂ।
ਕੰਜੂਸੀਆਂ ਨਹੀਂ ਚੰਗੀਆਂ।
ਹੈਲੋ।
ਲੈ ਸੱਚੀਆਂ ਸੁਣਾਈਆਂ ਤੇ ਹੁਣ ਚੱਲ ਗਿਆ ਹੀ ਉੱਠ ਕੇ। ਮੈਂ ਵੀ ਜਾਨੀ ਆ ਹਵੇਲੀ ਵੱਲ, ਭਲਾ ਵੇਹਨੀ ਆ ਕਿੱਧਰ ਨੂੰ ਨਿਕਲ ਗਿਆ ਵਾ। ਪੱਠਾ ਦੱਥੇ ਦਾ ਵੇਲਾ ਹੁੰਦਾ ਤੇ ਨਿਕਲ ਜਾਂਦਾ ਘਰੋਂ।
ਮਾਤਾ ਦਾ ਵੀ ਕੋਈ ਹਾਲ ਨਹੀਂ। ਆਹੇ, ਇੱਕ ਲਾਚੀ ਤਿੰਨ ਚਾਰ ਵਾਰੀ ਪਾਓ, ਇਹ ਵੀ ਕੋਈ ਨਵਾਂ ਹੀ ਆਈਡੀਆ ਵਾ।
ਆਹ ਕਿੰਨੀਆਂ ਅੰਬੀਆਂ ਡਿੱਗੀਆਂ ਵਾ, ਕਿਤੇ ਚੁੱਕੀਆਂ ਹੀ ਹੈ ਨੀ ਗੀਆਂ। ਵੇ ਕਿੱਡੀਆਂ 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 ਸੋਹਣੀਆਂ ਚਟਣੀ ਵਾਲੀਆਂ ਅੰਬੀਆਂ ਵਾ। ਕਿਤੇ ਕਿਸੇ ਨੂੰ ਫਿਕਰ ਹੀ ਹੈ ਨੀ ਗਾ। ਤੇ ਆਹ ਕਿੱਡੀਆਂ ਸੋਹਣੀਆਂ ਵਾ ਵੀ ਅਸੀਂ ਚਟਨੀ ਕੁੱਟ ਲਾਂਗੇ, ਅੱਜ ਰਾਤ ਨੂੰ ਚਟਨੀ ਕੁੱਟਦੇ ਆ।
ਹੈ ਵੀ ਮੋਟੀਆਂ ਮੋਟੀਆਂ ਕਿੱਡੀਆਂ ਸੋਹਣੀਆਂ, ਕਦੀ ਕਿਸੇ ਨੇ ਚਟਣੀ ਵੱਲ ਤੇ ਧਿਆਨ ਹੀ ਹੈ ਨੀਗਾ। ਤੇ ਆ ਵੇਖ ਨਾ ਕਿਸ ਤਰ੍ਹਾਂ ਪਈਆਂ। ਉਹਨੂੰ ਆਨੀ ਆ ਚਟਨੀ ਕੁੱਟ ਜਾ ਕੇ, ਵੇਖਨੀ ਕੀ ਕਰਨ ਡਈ।
ਮੈਂ ਕਿੱਧਰੋਂ ਆਉਣ ਡਈ ਆ?
ਆ ਨਾ ਵੇਖ ਕਿਹੜੇ ਕਿਹੜੇ ਅੰਬ ਡਿੱਗੇ।
ਵਾਕਿਆ ਅੰਬ ਤੇ ਬੜੇ ਵਧੀਆ ਈ।
ਤੇ ਮੈਂ ਕਿਹਾ ਚੱਲ ਚਟਣੀ ਬਣਾਉਨੇ ਆ ਅੱਜ।
ਅੱਛਾ, ਚਟਨੀ ਬਣੂ ਫਿਰ ਅੱਜ।
ਆਹੋ, ਮੈਂ ਉਹਨੂੰ ਗੋਪੀ ਨੂੰ ਫੜ ਦਿੰਨੀ ਆ ਤੇ ਉਹਨੂੰ ਆਨੀ, ਉਹਨੂੰ ਤੇ ਕਿਤੇ ਹੈ ਹੀ ਨਹੀਂ ਵੀ ਚੱਲ ਆ ਵਿਹੜੇ 'ਚ ਤੇ ਅੰਬ ਵਾ ਵੀ ਚੁੱਕ ਕੇ ਲੈ ਜਾ।
ਆਹੋ, ਇੱਧਰ ਨਹੀਂ ਆਈ ਹੋਣੀ ਫਿਰ ਅੱਜ।
ਆਹੋ, ਤੇ ਫਿਰ ਮੇਰਾ ਕੰਮ ਕਰ ਆਇਆ ਕੱਲ ਵਾਲਾ ਜਿਹੜਾ ਤੈਨੂੰ ਮੈਂ ਪੈਸੇ ਦਿੱਤੇ ਸੀ ਵੀ ਜਮ੍ਹਾਂ ਕਰਾਇਆ ਮੇਰੇ?
ਕਿਹੜਾ ਕੰਮ? ਉਹ ਭਰਾ ਕਰ ਆਇਆ ਵਾ, ਬੜਾ ਵੱਡਾ ਕੰਮ ਸੀ ਤੇਰਾ।
ਹਾਂ, ਤੇ ਤੂੰ ਕਿਹੜਾ ਦੱਸਿਆ ਆਣ ਕੇ ਮੈਨੂੰ?
ਮੈਂ ਜਦੋਂ ਆਇਆ ਤੂੰ ਸੌਂ ਗਈ, ਹਨੇਰਾ ਹੋ ਗਿਆ ਮੈਨੂੰ। ਆਹੋ,
ਅੱਛਾ, ਕੀ ਆਂਦਾ ਸੀ ਫਿਰ ਬੈਂਕ ਵਾਲੇ?
ਬੈਂਕ ਲਾ ਕਹਿੰਦੇ ਵੀ ਉਹ ਮਾਤਾ ਨੂੰ ਮਿਲਣਾ ਜਿਹਨੇ ਇੰਨੇ ਪੈਸੇ ਭੇਜੇ ਆ ਜਮ੍ਹਾਂ ਕਰਾਉਣ ਲਈ।
ਲੈ ਤੂੰ ਮੇਰਾ ਕਦਰ ਨਹੀਂ ਉਹ ਕਰਦਾ, ਉਹ ਵੇਖ ਲਾ ਬੈਂਕ ਵਾਲੇ ਕਿੰਨਾ ਕਦਰ ਕਰਦੇ ਈ।
ਆਹੋ, ਰਕਮ ਬੜੀ ਵੱਡੀ ਕੋਈ ਭੇਜੀ ਤੂੰ, ਉਹਨਾਂ ਤੇ ਕਦਰ ਕਰਨੀ ਹੈ ਤੇਰੀ। ਜਾ।
ਭਾਵੇਂ ਰਕਮ ਹੋਵੇ ਤੇ ਭਾਵੇਂ ਜਿੰਨੇ ਮਰਜ਼ੀ ਹੋਣ, ਬੈਂਕ ਵਾਲੇ ਕਰਦੇ ਹੁੰਦੇ ਆ ਕਦਰ ਗਇਆਂ ਦਾ।
ਨਹੀਂ ਨਹੀਂ, ਬੜਾ ਬੜਾ ਬੜੇ ਖੁਸ਼ ਹੋਏ ਕਿ ਇੰਨੇ ਪੈਸੇ ਕਹਿੰਦੇ ਕਹਿੰਦੇ ਲਿਆਂਦੇ ਕਾਹਤੇ ਆ ਇੰਨੇ?
ਹਾਂ, ਤੂੰ ਮਖੌਲ ਕਰਦਾ ਵਾ, ਹੁਣ ਦੂਜੀ ਵਾਰ ਨੂੰ ਮੈਂ ਤੇਰੇ ਨਾਲ ਜਾਊਂਗੀ।
ਆਹੋ, ਜਾਂਦਾ ਹੀ ਮੈਨੂੰ ਕੁਰਸੀ ਤੇ ਬਹਾਤਾ ਉਹਨਾਂ ਨੇ, ਕਹਿੰਦੇ ਕਿੰਨੇ ਪੈਸੇ ਕਰਾਉਣੇ? ਮੈਂ ਕਿਹਾ ਮਾਤਾ ਨੇ ਇੰਨੇ ਪੈਸੇ ਭੇਜੇ, ਜਾਂਦੇ ਕੁਰਸੀ ਤੇ ਬਹਾਤਾ ਉਹਨਾਂ ਨੂੰ।
ਚੱਲ ਤੈਨੂੰ ਨੀ ਭਾਲਿਆ, ਮੈਨੂੰ ਵੇਖੀ ਬਾਲਦੇ।
ਆਹ, ਜਾਂਦੇ ਪੈਸੇ ਜਮ੍ਹਾਂ ਕਰ ਲਏ।
ਆਹੋ, ਗੱਲਾਂ ਬਣਾਉਂਦਾ ਰਹਿੰਦਾ ਵਾ।
ਆਹ ਚੱਲ ਜਾ, ਚਟਨੀ ਬਣਾਉਣ ਜਾ ਕੇ।
ਉਹ ਨੀ ਗੱਲਾਂ ਹੀ ਬਣਾਉਂਦਾ ਰਹਿੰਦਾ, ਇਹਦਾ ਕੰਮ ਹੀ ਇਹੋ ਆ। ਕੀ ਕਰਨ ਡਈ ਆ?
ਟਿੰਡੇ ਦੇਈ ਆ ਚੀਰਨ।
ਇਹ ਇੰਨੇ ਹਰੇ ਟਿੰਡੇ ਕਿੱਥੋਂ ਲਏ ਆ?
ਤੇ ਲਿਆਉਣੇ ਕਿੱਥੋਂ ਸੀਗੇ?
ਹੈਂ,
ਤੁਸੀਂ ਕਿਹੜਾ ਮੈਨੂੰ ਪੈਸੇ ਦਿੱਤੇ ਸੀ ਵੀ ਜਿਹੜੇ ਮੈਂ ਮੁੱਲ ਲੈ ਆਉਣੇ ਸੀਗੇ?
ਤਾਈਓ ਤਾਂ ਮੈਂ ਆਖਿਆ ਵੀ ਕਿੱਥੋਂ ਆਏ ਟਿੰਡੇ।
ਉਹ ਮੈਂ ਗੁਆਂਢੀਆਂ ਘਰ ਗਈ ਸੀ ਤੇ ਉਹਨਾਂ ਨੇ ਵਾਹਵਾ ਲਾਈਆਂ ਵੱਲਾਂ ਤੇ ਉਹਨਾਂ ਦੇ ਲੱਗੇ ਸੀਗੇ, ਤੇ ਉਹ ਦੀਦੀ ਮੈਨੂੰ ਕਹਿੰਦੀ ਵੀ ਲੈ ਜਾ, ਚੱਲ ਜਾਣੇ ਆ, ਤੇ ਮੈਂ ਫਿਰ ਤੋੜ ਲਿਆਈ ਉਹਨਾਂ ਦੇ।
ਆਹੋ, ਕਢਾਓ ਜਲੂਸ। ਅਸੀਂ ਘਰ ਮੈਂ ਲੂਣ ਨਾ ਖਾ ਲੈਂਦੀ ਹੁੰਦੀ ਰੋਟੀ, ਮੈਂ ਕਦੀ ਗੁਆਂਢੀਆਂ ਦੇ ਘਰ ਚੀਜ਼ ਲੈਣ ਨਹੀਂ ਗਈ।
ਤੇ ਤਾਂ ਕੀ ਹੋਇਆ ਜੇ ਲੈ ਆਂਦੀ ਤੇ ਉਹਨਾਂ ਦੇ ਲੱਗੇ ਸੀ ਤੇ ਮੈਂ ਲੈ ਆਂਦੇ। ਭੁੱਖੇ ਥੋੜੀ ਮਰਨਾ ਹੁਣ, ਤੁਸੀਂ ਤੇ ਕੋਈ ਸਬਜ਼ੀ ਲਿਆਉਣ ਨਹੀਂ ਦਿੰਦੇ।
ਸਬਜ਼ੀ ਨਹੀਂ ਲਿਆਉਣ ਦਿੰਦੇ ਯਾਰਾ, ਕਿਤੇ ਇਹਨਾਂ ਨੇ ਮਹਿੰਗੀ ਪਤਾ ਬਾਹਰ ਸਬਜ਼ੀ ਆ।
ਆਹੋ, ਤੇ ਜੇ ਫ੍ਰੀ ਚ ਮਿਲ ਗਈ ਤੇ ਫਿਰ ਮੈਂ ਧਰਨ ਚ ਕੀ ਹਰਜ ਵਾ?
ਹੁਣ ਏਦਾਂ ਕਰ ਵੀ ਇਹ ਟਿੰਡੇ ਰੱਖ ਲਾ ਫਰਿੱਜ ਦੇ ਵਿੱਚ, ਤੇ ਆਹ ਵੇਖ ਮੈਂ ਕਿੱਡੀਆਂ ਸੋਹਣੀਆਂ ਅੰਬੀਆਂ ਲਿਆਈ ਆ, ਤੇ ਇਹਦੀ ਚਟਣੀ ਬਣਾ ਤੇ ਰਾਤ ਨੂੰ ਚਟਣੀ ਦੇ ਨਾਲ ਰੋਟੀ ਖਾਵਾਂਗੇ।
ਹਾਂ ਹਾਏ, ਮੈਂ ਕਦੋਂ ਦਾ ਸਵਾਦ ਲੈਣ ਡਈ ਸੀ ਵੀ ਟਿੰਡਿਆਂ ਨਾਲ ਰੋਟੀ ਖਾਣੀ ਅੱਜ।
ਚੱਲ ਇਹ ਸਵੇਰੇ ਬਣਾ ਲਈ, ਮੈਂ ਕਦੋਂ ਤੈਨੂੰ ਆਨੀ ਤੇਰਾ ਸਵਾਦ ਹਟ ਜੇ।
ਤੇ ਨਹੀਂ ਹੁਣ ਚਟਨੀ ਨਾਲ ਰੋਟੀ ਖਾਣੀ ਆ ਰਾਤ ਨੂੰ?
ਤੇ ਹੋਰ ਕੀ ਆ, ਚਟਣੀ ਦਾ ਪਤਾ ਕਿੱਡੀ ਸਵਾਦ ਬਣਦੀ, ਨਾਲ ਬਣਾਵੀਂ ਕੱਚੀ ਲੱਸੀ, ਤੇ ਜੇ ਜੀ ਕਰੂ ਕਰਦਾ ਤੇ ਘੁੱਟ ਦੁੱਧ ਲੱਲੂਗਾ।
ਦੁੱਧ ਵੀ ਮੰਮੀ ਤੁਸੀਂ ਬੜਾ ਲੈਣ ਦਿੰਦੇ ਆ। ਆ ਵੀ ਉਹ ਤੇ ਉਹ ਸਾਰਾ ਤੇ ਦੂਜਾ ਡਿੱਗੀ ਭਰ ਕੇ ਤੁਸੀਂ ਡੇਅਰੀ ਪਹੁੰਚਾਉਂਦੇ ਆ, ਤੇ ਦੁੱਧ ਕਿਤੇ ਕਿੰਨਾ ਕੁ ਹੁੰਦਾ, ਥੱਲਾ ਹੀ ਮਸੀਂ ਕੱਜਿਆ ਹੁੰਦਾ ਗਲਾਸੀਆਂ ਦਾ।
ਕਿਉਂ ਦੁੱਧ ਨੂੰ ਮੈਂ ਕੀ ਆਨੀ ਆ ਤੈਨੂੰ? ਥੱਲਾ ਕੱਜਿਆ ਹੁੰਦਾ ਇੰਨਾ ਥੋੜਾ ਵਾ।
ਤੇ ਫਿਰ ਸਬਜ਼ੀ ਬਣਾ ਲੈਣ ਦੋ, ਚਟਨੀ ਨਾਲ ਰੋਟੀ ਥੋੜੀ ਖਾਧੀ ਜਾਣੀ।
ਉਹ ਵੀ ਚਾਰ ਪੈਸੇ ਬਣ ਜਾਣਗੇ ਜੇ ਉਹਨੂੰ ਫੀਡ ਪਾਵੇਂਗੀ ਤੇ ਚੋਵੇਂਗੀ ਨਾ, ਉਹਨੇ ਥੱਲੇ ਬਵੇਂਗੀ ਤੇ ਕਿੱਥੋਂ ਘਰੋਂ ਪਾਉਣੀ ਆ?
ਤੇ ਰਹਿ ਨਹੀਂ ਦੋ, ਜੇ ਫੀਡ ਪਾ ਕੇ ਤੇ ਡੇਅਰੀ ਛੱਡ ਕੇ ਆਉਣਾ ਦੁੱਧ, ਤੇ ਰਹਿ ਨਹੀਂ ਦੋ, ਫਿਰ ਮੱਝਾਂ ਕੀ ਰੱਖਣੀਆਂ ਵਾ?
ਤੈਨੂੰ ਬੜਾ ਪਤਾ ਵਾ ਵੀ ਕੰਜੂਸੀ ਕੀ ਹੁੰਦੀ ਤੇ ਕੀ ਚੀਜ਼ ਕੀ ਹੁੰਦੀ।
ਆਹੋ, ਤੇ ਜਾਂ ਏਦਾਂ ਕਰਦੀ ਵੀ ਮੈਂ ਸਬਜ਼ੀ ਵੀ ਬਣਾ ਲੈਣੀ ਆ ਤੇ ਚਟਨੀ ਵੀ ਬਣਾ ਲੈਣੀ ਆ।
ਨਹੀਂ, ਟਿੰਡੇ ਰੱਖ ਦੇ ਤੇ ਆ ਛਿੱਲ ਤੇ ਇਹਦੀ ਚਟਣੀ ਬਣਾ। ਕਿਤੇ ਤੂੰ ਤੇ ਅੰਬ ਵੱਲ ਗਈ ਨੀ, ਵਿਹੜੇ 'ਚ ਅੰਬ ਵਾ ਹਵੇਲੀ 'ਚ, ਕਦੀ ਚੁੱਕ ਕੇ ਲਿਆਈ ਆ? ਆਹ ਤੇ ਹੁਣ ਮੈਂ ਫਿਰਦੀ ਫਿਰਦੀ ਗਈ ਤੇ ਮੈਂ ਕਿਹਾ ਚੱਲ ਅੱਜ ਚਟਣੀ ਬਣਾਉਣੇ ਆ, ਕਦੀ ਬਣਾਈ ਨਹੀਂ ਆਪਾਂ ਚਟਣੀ।
ਉਹ ਤੇ ਫਿਰ ਜੇ ਦਾਲ ਬਣਾ ਲਈਏ ਤੇ ਤੁਸੀਂ ਨਾਲ ਚਟਨੀ ਬਣਾਉਣੀ ਨਹੀਂ, ਫਿਰ ਕਹਿਣਾ ਚਟਨੀ ਨਾਲ ਰੋਟੀਆਂ ਖਾ ਲਓ, ਤੇ ਮੈਂ ਤਾਂ ਡਰਦੀ ਨਹੀਂ ਜਿਹੜਾ ਲੈ ਕੇ ਆਉਂਦੀ। ਆਹ ਹੁਣ ਅੱਜ ਫਿਰ ਚਟਨੀ ਨਾਲ ਰੋਟੀਆਂ ਖਾਣੀਆਂ, ਨਾ ਅੱਗੇ ਅੱਗੇ ਲੰਘਣੀਆਂ ਤੇ ਨਾ ਪਿੱਛੇ ਹੋਣੀਆਂ।
ਡਰਦੀ ਨਹੀਂ ਲੈ ਕੇ ਲੰਘ ਜਾਣਾ ਸਭ ਕੁਛ। ਨਾਲ ਕੱਚੀ ਲੱਸੀ ਦਾ ਬਣਾਵੀਂ ਜੱਗ ਤੇ ਗਲਾਸ ਗਲਾਸ ਦਵੀਂ ਤੇ ਆਪੇ ਵੇਖੀ ਕਿੱਡਾ ਸਵਾਦ ਆਉਂਦਾ, ਖਾ ਕੇ ਤੇ ਵੇਖੀ।
ਕੱਚੀ ਲੱਸੀ 'ਚ ਵੀ ਕਿਹੜਾ ਤੁਸੀਂ ਦੁੱਧ ਪਾਉਣ ਦੇਣਾ, ਉਹ ਵੀ ਕਹਿ ਦੇਣਾ ਵੀ ਥੋੜਾ ਜਿਹਾ ਬਸ ਰੰਗ ਹੀ ਕਰ ਹੋਣਾ।
ਤੇ ਕੱਚੀ ਲੱਸੀ ਦਾ ਰੰਗ ਹੀ ਹੁੰਦਾ ਵਾ, ਉਹ ਚ ਕਿਹੜਾ ਦੁੱਧ ਇੰਨਾ ਪਾਈਦਾ ਵਾ।
ਤੇ ਗਲਾਸ ਦੁੱਧ ਦਾ ਪਾਇਆ ਹੋਵੇ ਤੇ ਆਪੇ ਕੱਚੀ ਲੱਸੀ ਵੀ ਚੰਗੀ ਲੱਗੇ, ਉਹ ਤੇ ਪਾਣੀ ਹੋਣਾ ਨੀਰਾ, ਪਾਣੀ ਨਾਲ ਰੋਟੀਆਂ ਨਾ ਘਾਲੋ। ਚਲੋ ਇਹੀ ਚੀਜ਼ ਲੈਣੀ ਮੈਂ ਫਰਿੱਜ 'ਚ ਰੱਖ ਦੋ।
ਕਿਤੇ ਥੋੜੀ ਬਹੁਤੀ ਅਕਲ ਬਹੁਤ ਕੇ ਭੁੱਖੇ ਮਰ ਚੱਲੇ ਈ ਓ ਤੁਸੀਂ, ਇਹ ਜਿਹੜੀਆਂ ਦਈਆਂ ਵਾ ਤੁਹਾਡੀਆਂ ਭੁੱਖੇ ਮਰਨ ਡਏ ਈ ਓ।
ਭੁੱਖੇ ਮਰਨ ਵਾਲੀ ਗੱਲ ਆ ਤਾਂ ਬਾਅਦ ਚ ਲੈ ਕੇ ਚੱਲੀ।
ਦਾਦੀ ਅੰਮਾ, ਇੱਕ ਅੰਬੀ ਮੈਨੂੰ ਦੇ ਦਿਓ, ਮੈਂ ਖਾਊਂ।
ਹੂੰ। ਨਾ ਪੁੱਤ, ਰੱਖ ਇੱਥੇ, ਤੂੰ ਕੀ ਕਰਨੀ ਆ?
ਕਿਉਂ? ਮੈਂ ਖਾਊਂਗੀ ਕਿ ਛਿੱਲ ਕੇ।
ਨਾ, ਚਟਨੀ ਬਣਾਉਣੀ ਆ ਪੁੱਤ।
ਕੋਈ ਨਾ, ਇੰਨੇ ਕੁ ਦੀਆਂ ਬਣਾ ਲਓ। ਦੱਸਾਂ, ਮੈਂ ਉਹ ਮੈਂ ਵੀਡੀਓ ਵੇਖੀ, ਉਹਦੇ ਤੇ ਲੂਣ ਮਿਰਚ ਮਸਾਲਾ ਪਾ ਕੇ ਖਾਈਦਾ, ਬੜਾ ਸਵਾਦ ਲੱਗਦਾ।
ਸਵਾਦ ਤਾਂ ਲੱਗਦਾ, ਅੱਖਾਂ ਦੁਖਣੇ ਆ ਜਾਂਦੀਆਂ, ਗਰਮ ਹੁੰਦੀ ਆ ਅੰਬੀ, ਅੱਖਾਂ ਦੁਖਣੇ ਆ ਜਾਣਗੀਆਂ ਪੁੱਤ, ਨਾ ਖਾ, ਰੱਖ ਦੇ, ਚਟਨੀ ਆਪਾਂ ਬਣਾਵਾਂਗੇ,
ਨਹੀਂ ਨਹੀਂ। ਰੱਖਤੀ। ਪਰ ਚਟਨੀ ਕਾਹਤੋਂ ਬਣਾਉਣੀ ਹੈ?
ਰਾਤ ਨੂੰ ਰੋਟੀ ਖਾਵਾਂਗੇ ਚਟਨੀ ਦੇ ਨਾਲ।
ਹੈਂ, ਚਟਨੀ ਨਾਲ ਨਹੀਂ ਮੈਂ ਖਾਣੀ, ਸਬਜ਼ੀ ਨਾਲ ਖਾਣੀ ਹੈ। ਮੈਂ ਰੋਜ਼ ਹੀ ਪੰਜ ਪੰਜ ਕੁ ਦਿਨ ਬਾਅਦ ਚਟਨੀ ਚਟਨੀ ਚਟਨੀ।
ਪਤਾ ਕਿੰਨੀ ਸਵਾਦ ਬਣਦੀ ਆ ਇਹ,
ਮੈंने ਪਹਿਲੇ ਦਿਨ ਮੈਂ ਖੁਸ਼ ਹੋ ਕੇ ਖਾ ਲਈ ਸੀਗੀ, ਦੂਜੇ ਦਿਨ ਵੀ ਖੁਸ਼ ਹੋ ਕੇ ਖਾ ਲਈ, ਹੁਣ ਨਹੀਂ ਮੇਰੇ ਕੋਲ ਖਾਧੀ ਜਾਂਦੀ।
ਖਾ ਲੈਣੀ ਆ ਤੂੰ ਆਪੇ, ਸਵਾਦ ਬੜੀ ਬਣਦੀ ਆ।
ਆ ਮੈਨੂੰ ਦੇ ਦਿਓ, ਮੈਂ ਖਾਊਂਗੀ। ਮੈਨੂੰ
ਤੈਨੂੰ ਜਦੋਂ ਆਖਿਆ ਜਾ ਵੀ ਅੱਖਾਂ ਦੁਖਣੇ ਆ ਜਾਂਦੀਆਂ, ਨਹੀਂ ਖਾਣੀ, ਚਟਨੀ ਬਣਾਉਣੀ ਆ, ਤੇਰੀ ਮਾਂ ਨੂੰ ਆਖਿਆ ਛਿੱਲ ਲਾ ਇਹਨਾਂ ਨੂੰ।
ਪਰ ਚਟਨੀ ਨਹੀਂ ਖਾਣੀ ਮੈਂ।
ਤੇ ਮੰਮੀ ਰਹਿਣ ਦੋ, ਤੇ ਹੁਣ ਟਿੰਡੇ ਬਣਾ ਲੈਂਦੇ ਆ, ਨਿਆਣੇ ਵੀ ਕਹਿੰਦੇ ਵੀ ਨਹੀਂ ਖਾਣੀ।
ਜਦੋਂ ਜਦੋਂ ਬਣ ਗਈ ਨਾ, ਇਹਨੇ ਆਪੇ ਖਾ ਲੈਣੀ ਆ। ਤੇ ਹੁਣ ਹੀ ਇਹ ਡਈ ਆ ਕਰਨ, ਆਪੇ ਸਵੇਰ ਦਾ ਵੀ ਟਿੰਡਿਆਂ ਦਾ ਸਵੇਰ ਦਾ ਡੰਗ ਹੋ ਜਾਊਗਾ, ਸਵੇਰੇ ਟਿੰਡੇ ਬਣਾ ਲਈ।
ਮੈਂ ਵੀ ਨਹੀਂ
ਨਹੀਂ ਤੇ ਸਵੇਰੇ ਚਟਨੀ ਬਣਾ ਲਾਂਗੇ ਤੇ ਹੁਣ ਬਣਾ ਲੈਂਦੇ ਟਿੰਡੇ, ਹੁਣ ਕੁੜੀ ਕਹਿਣ ਡਈ ਆ ਤੇ ਫਿਰ।
ਜੋ ਤੈਨੂੰ ਆਖਿਆ ਜੇ ਵੀ ਬ- ਬਣ ਗਈ ਤੇ ਇਹਨੇ ਖਾ ਲੈਣੀ ਆ, ਨਿਆਣਿਆਂ ਦੇ ਮਗਰ ਨਹੀਂ ਲੱਗੀਦਾ ਹੁੰਦਾ।
ਬਣ ਬਣ ਵੀ ਗਈ ਨਾ, ਮੈਂ ਫਿਰ ਵੀ ਨਹੀਂ ਖਾਣੀ ਹੈਗੀ। ਜੋ ਮਰਜ਼ੀ ਕਰ ਲਿਓ, ਭਾਵੇਂ ਮੈਂ ਭੁੱਖੀ ਸੋਵਾਂ ਨਾ, ਭਾਵੇਂ ਮੈਂ ਜੋ ਮਰਜ਼ੀ ਖਾਵਾਂ, ਭਾਵੇਂ ਮੈਂ ਦੁੱਧ ਪੀ ਕੇ ਸੋਵਾਂ, ਪਰ ਮੈਂ ਚਟਨੀ ਨਾਲ ਨਹੀਂ ਰੋਟੀ ਖਾਣੀ।
ਚੱਲ ਦੁੱਧ ਲੱਲੀ ਨਾਲ ਜਾਂ ਦੁੱਧ ਨਾਲ ਖਾ ਲਈ ਰੋਟੀ,
ਮੈਂ ਖਾਣੀ ਨਹੀਂ ਰੋਟੀ, ਜਾਓ।
ਸਮਝ ਜਿੱਦ ਨਹੀਂ ਕਰੀਦੀ ਹੁੰਦੀ, ਠੀਕ ਆ? ਸਵਾਦ ਬਣਾਉਣੀ ਆ ਮੈਂ, ਠੀਕ ਆ? ਖਾ ਲਈ ਫਿਰ,
ਵਿੱਚ ਮਾਸਾ ਮਸਾਲਾ ਪਾ ਲਈ ਤੇ ਇੰਨਾ ਕੁ ਮਿੱਠਾ ਪਾ ਲਈ ਤੇ ਸਵਾਦ ਬਣਨੀ ਖੱਟ ਮਿੱਠੀ ਜੀ।
ਸਵਾਦ ਬਣ ਜਾਣੀ ਬੜੀ ਸੋਹਣੀ।
ਠੀਕ ਆ।
ਮੈਂ ਨਹੀਂ ਖਾਣੀ।
ਜਾ ਤੂੰ ਨਿਆਣਿਆਂ ਮਗਰ ਨਹੀਂ ਲੱਗੀਦਾ ਹੁੰਦਾ, ਬਣਾ ਜਾ।
ਲੈ ਤੂੰ ਇੱਥੇ ਬੈਠੀ ਹੈ, ਰੋਟੀ ਪਾਣੀ ਕਰ ਲਿਆ ਵਾ?
ਹਾਂ, ਕਰ ਲਿਆ।
ਕੀ ਬਣਾਇਆ ਫਿਰ?
ਪਨੀਰ।
ਲੈ ਨਾਲ ਪਨੀਰ ਬਣਾ, ਚਟਨੀ ਚਟਨੀ ਬਣਾਈ ਹੈ?
ਹਾਂ, ਚਟਨੀ ਵੀ ਬਣਾਈ। ਚਟਨੀ ਤੁਹਾਨੂੰ ਕਿਹਨੇ ਦੱਸਿਆ?
ਮਾਤਾ ਲਿਆਈ ਨਾ ਵੀ ਲਿਆਈ, ਕਹਿੰਦੀ ਮੈਂ ਬਣਾਉਣੀ ਚਟਨੀ।
ਆਹੋ, ਕਹਿੰਦੀ ਪਨੀਰ ਦੇ ਨਾਲ ਚਟਨੀ ਬਣਾ ਲਓ।
ਤਾਂ ਵਧੀਆ ਫਿਰ ਤੇ ਮਜ਼ਾ ਆਊ ਰੋਟੀ ਖਾਣ ਦਾ।
ਬਹੁਤ ਮਜ਼ਾ ਆਉਣਾ।
ਹਾਂ।
ਬੰਦਾ ਪੁੱਛੇ ਕਿ ਅੱਗੇ ਸਾਡੇ ਘਰ ਕਦੀ ਪਨੀਰ ਬਣਿਆ?
ਕਿਉਂ, ਸਾਡੇ ਘਰ ਬਿਨਾਂ ਕੋਈ ਨਹੀਂ ਬਣਦਾ?
ਪਤਾ ਨਹੀਂ ਵੀ ਨਹੀਂ ਬਣਦਾ ਪਨੀਰ। ਮਾਤਾ ਨੇ ਕਦੀ ਬਣਾਉਣ ਦਿੱਤਾ?
ਉਹ ਚੱਲ ਮੈਂ ਕਿਹਾ ਸਹਿ ਜਿੱਦਾਂ ਬਣਾ ਲਿਆ ਹੋਇਆ ਅੱਜ ਤੂੰ ਤੂੰ ਵੀ ਚੋਰੀ ਚਾਰੀ ਕਰ ਲਿਆ ਕਰ ਨਾ, ਦੁੱਧ ਕੱਢ ਕੁੱਟ ਲਿਆ ਕੇ ਪਾਸੇ ਪੂਸੇ ਰੱਖ ਕੇ।
ਅਜੇ ਧਾਰ ਮਗਰੋਂ ਥਾਣੀ ਕੱਢ ਕੇ ਆਉਂਦੀ ਆ ਤੇ ਡਿੱਗੀ 'ਚ ਪਹਿਲਾਂ ਪੈ ਜਾਂਦਾ ਵਾ ਦੁੱਧ, ਵੀ ਡੇਅਰੀ ਦੇ ਕੇ ਆਉਣਾ ਵਾ। ਤੇ ਚੋਰੀ ਉਹ 'ਚੋਂ ਕਿੰਨੀ ਕੁ ਕਰ ਲੈ, ਰੱਖਣਾ ਤਾਂ ਮੈਂ ਫਰਿੱਜ 'ਚ ਹੀ ਆ ਨਾ। ਉਹਨੇ ਉਹ ਵੀ ਮਿਣ ਮਿਣ ਕੇ ਰੱਖਿਆ ਹੁੰਦਾ।
ਆਹੋ ਇਹ ਵੀ ਗੱਲ ਤੇਰੀ ਸਹੀ। ਇਹਦਾ ਮਤਲਬ ਕੱਲੀ ਚਟਣੀ ਆ ਫਿਰ।
ਹੋਰ ਚਟਨੀ ਆ ਕਿ ਚਟਨੀ ਕਹਿੰਦੀ ਕੱਚੀ ਲੱਸੀ ਕਰਕੇ ਤੇ ਨਾਲ ਉਹਨਾਂ ਪੀ ਖਾ ਲੈ। ਮੈਂ ਤਾਂ ਉਹਨਾਂ ਗੁਆਂਢੀਆਂ ਘਰੋਂ ਟਿੰਡੇ ਲਿਆਂਦੇ ਸੀਗੇ, ਉਹ ਮੇਰੇ ਰਖਾ ਲਏ ਵੀ ਕੱਲ ਨੂੰ ਬਣਾ ਲਿਓ।
ਹੂੰ।
ਕਹਿੰਦੀ ਮੰਗ ਕੇ ਵੀ ਨਹੀਂ ਲਿਆਉਣਾ ਤੇ ਘਰੋਂ ਨਹੀਂ ਚੀਜ਼ ਬਣਾਉਣੀ।
ਚਲੋ ਫਿਰ ਅੱਜ। ਹਾਂ। ਅੱਜ ਫਿਰ ਚਟਨੀ ਨਾਲ ਰੋਟੀ ਚੱਲੂ ਫਿਰ ਹੈਂ।
ਹੋਰ ਚਟਨੀ ਨਾਲ ਚੱਲੂਗੀ।
ਚੱਲ ਫਿਰ ਬਣਾ ਰੋਟੀਆਂ ਤਾਂ ਬਣਾ ਫਿਰ, ਬਣ ਗਈ ਹੈ।
ਸਮਰੀਤ ਤੇ ਤਿੜਫਿੜ ਕਰਨ ਡਈ ਸੀਗੀ ਵੀ ਮੈਂ, ਸਮਰੀਤ ਤਿੜਫਿੜ ਕਰਨ ਡਈ ਸੀ ਵੀ ਮੈਂ ਨਹੀਂ ਇਹ ਖਾਣੀ।
ਹੈਂ?
ਚਲ ਮੁੰਡਾ ਤਾਂ ਦੁੱਧ ਦੁੱਧ ਪੀ ਲੈਂਦਾ ਵਾ ਤੇ ਪਰ ਉਹ ਕੁੜੀ ਤਾਂ ਕਰਦੀ ਹੈ ਨਾ।
ਅੱਛਾ।
ਹਾਂ, ਮੁੰਡੇ ਵਾਸਤੇ ਦੁੱਧ ਪਤਾ ਨਹੀਂ ਕਿੱਦਾਂ ਰੱਖਿਆ ਜਾਂਦਾ।
ਚੱਲ ਪੋਤੇ 'ਚ ਪਿਆਰ ਬਣਾਉਣਾ।
ਮਿਣ ਕੇ ਰੱਖਿਆ ਹੁੰਦਾ, ਕਿਹੜਾ ਉੱਦਾਂ ਰੱਖਿਆ ਹੁੰਦਾ।
ਚੱਲ ਬਣਾ ਰੋਟੀਆਂ ਫਿਰ।
ਮੈਂ ਤਾਂ ਵਿਹਲੀ ਜਦੋਂ ਚਟਨੀ ਬਣਾ ਕੇ ਸਾਰ ਲੈਣਾ ਆਪਾਂ। ਬਣਿਆ ਤੇ ਇਦਾਂ ਪੁੱਛਦੇ ਸਾਰੇ ਜਿੱਦਾਂ ਸਾਰਾ ਕੁਝ ਮੇਰੇ ਹੱਥ ਵੱਸ ਹੁੰਦਾ ਵਾ। ਮੇਰੇ ਤਾਂ ਹੱਥੋਂ ਟਿੰਡੇ ਰਖਾ ਲਏ ਅਗਲੀ ਨੇ, ਮੈਂ ਕੀ ਬਣਾ ਲੈਣਾ ਵਾ? ਉਹ ਵੀ ਗੁਆਂਢੀਆਂ ਘਰੋਂ ਮੰਗ ਕੇ ਲਿਆਂਦੀ ਜਿਹੜੇ। ਜ਼ਿਆਦਾ ਮੁੱਲ ਲਿਆਂਦੇ ਹੋਣ ਤਾਂ ਫਿਰ ਕਵੇ ਵੀ ਹਾਂ ਮੁੱਲ ਲਿਆ ਕੇ ਤੇ ਤੂੰ ਉਜਾੜਾ ਕਰਤਾ ਵਾ। ਮੰਗ ਕੇ ਵੀ ਨਹੀਂ ਚੀਜ਼ ਕਿਸੇ ਘਰੋਂ ਲਿਆ ਕੇ ਸਾ ਲਿਆ ਸਕਦੀ।